ਟੌਰ ਚੱਲਦਾ ਸਿੱਖ ਸਰਦਾਰ ਅੰਬਾ ਖੇਡ ਮੈਦਾਨ ਦੇ ਵਿੱਚ ਕਹਿੰਦੇ kabaddi ਪਾਉਣ ਦੇ ਵਾਸਤੇ ਵਾਧਾ ਹੋਇਆ ਹੈ। ਇੱਕ ਕੰਨੀ ਦੇ ਉੱਪਰ ਦੁੱਗਾਂ ਵਾਲਾ ਖੁਸ਼ੀ ਲੱਗਿਆ ਹੋਇਆ ਹੈ, ਨਾਲ ਰਾਜਪੂਤ ਅਬੇਦੁੱਲਾ ਔਰ ਦੇਖਾਂਗੇ ਵੀ ਚਾਰ ਖਿਡਾਰੀਆਂ ਵਿੱਚੋਂ ਦਲਜਿੰਦਰ ਔਜਲਾ ਔਰ ਦੇਖਾਂਗੇ ਵੀ ਚਾਰਾਂ ਦੇ ਵਿੱਚੋਂ ਆਹ ਕਹਿੰਦੇ ਰਾਜਪੂਤ ਹੈ, ਆਹ ਰਾਜਪੂਤ ਹੈ ਲਹਿੰਦੇ ਵਾਲਾ, ਲਹਿੰਦੇ ਵਾਲਾ ਕਰਾਉਂਦਾ ਬੱਲੇ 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 ਬੱਲੇ। ਆਹ kabaddi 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 ਟੱਕਰ ਟੱਕਰ
ਹਾਏ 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 ਹਾਏ, ਤਾੜੀਆਂ ਜ਼ੋਰਦਾਰ ਮਾਰਦੇ ਪੰਜਾਬੀ ਵੀਰੋ। ਇਹ ਆ ਸਵਾਦ kabaddi ਦਾ। ਆਓ ਦੇਖ, ਆਓ ਵੱਜ ਗਈਆਂ ਥਾਪੀਆਂ ਕਿ ਵੱਜਦੇ ਸੀ ਲਲਕਾਰ।
ਤੇ ਵਧਿਆ ਹੋਇਆ ਹੈ ਕਿ ਕੋਚਾਂ ਦੀਆਂ ਮਾਰਾਂ ਖਾਧੀਆਂ ਨੇ, ਤਨ ਮਿੱਟੀ ਵਿੱਚ ਰਗੜਾਏ ਨੇ, ਅਸੀਂ ਹੱਸ ਕੇ ਜਰਿਆ ਦਰਦਾਂ ਨੂੰ ਜੋ ਸਾਡੇ ਹਿੱਸੇ ਆਏ ਨੇ। ਉਹ ਮੁਕਾਬਲਾ ਕਹਿੰਦੇ ਦੁੱਗਾਂ ਵਾਲੇ ਦੇ ਨਾਲ ਮੇਰੇ ਪੰਜਾਬੀ ਵੀਰਿਓ, ਉਹ ਗੱਲ ਵੱਖਰੀ ਹੁੰਦੀ ਹੋਈ ਖੇਡ ਮੈਦਾਨ ਦੇ ਵਿੱਚ ਲੱਗਿਆ ਜ਼ੋਰ ਦੁੱਗਾਂ ਵਾਲਾ, ਦੁੱਗਾਂ ਵਾਲਾ, ਦੁੱਗਾਂ ਵਾਲਾ ਕਿ ਜਿਹੜਾ ਖੁਸ਼ੀ ਦੇ
ਦੁੱਗਾਂ ਵਾਲਾ, ਦੁੱਗਾਂ ਵਾਲਾ, ਦੁੱਗਾਂ ਵਾਲਾ, ਦੁੱਗਾਂ ਵਾਲਾ।
ਕਿ ਜਿਹੜਾ ਅੰਬਾ ਸੁਰ ਸਿੰਘ ਦੀ ਧਰਤੀ ਦਾ ਰਵੀ ਸ਼ੇਰ ਸਿੰਘ ਦਾ ਪੁੱਤਰ kabaddi ਪਾਉਣ ਦੇ ਵਾਸਤੇ ਵਧਿਆ ਹੋਇਆ ਹੈ। ਮੜਕਮੀ ਜੀ ਚਾਲ ਹੈ ਔਰ ਚਾਰਾਂ ਦੇ ਵਿੱਚੋਂ ਆਹ ਕਹਿੰਦੇ ਅਬੇਦੁੱਲਾ ਰਾਜਪੂਤਾ ਮੇਰੇ ਪੰਜਾਬੀ ਵੀਰਿਓ, ਇਹ ਸਰਗੋਧੇ ਵਾਲਾ, ਇਹ ਮੁਹੰਮਦ ਅਸ਼ਰਫ ਦੇ ਅਸ਼ਰਫ ਅਸ਼ਰਫ ਦਾ ਪੁੱਤਰ ਮੇਰੇ ਪੰਜਾਬੀ ਵੀਰੋ ਕਰਦਾ ਹੈ ਟਰਾਈ ਡੱਕ ਲੈਣ ਦੀ। ਸਵਾਜ ਵਿਦੇਸ਼ੀ ਦਾ ਚੰਡਿਆ ਹੋਇਆ ਔਰ ਕਹਿੰਦਾ ਵੀ ਮੈਨੂੰ ਇੱਕੋ ਇੱਕ ਵਾਈ ਆ ਜਿਹੜਾ ਸਪੋਰਟ ਕਰਦਾ ਉਹ ਚੌਧਰੀ ਫਰਖ ਯੂਕੇ ਵਾਲਾ ਸਪੋਰਟ ਕਰਦਾ। ਲੈ ਵੀ ਆਪਣੇ ਅਬੇਦੁੱਲਾ ਰਾਜਪੂਤ।